ਜੇ ਕੋਈ ਨਸ਼ੇ ਵਾਲੀ ਇਦਾਂ ਦੀ ਗੱਲਬਾਤ ਹੋ ਗਈ, ਕੰਨ ਖੋਲ ਕੇ ਸੁਣ ਲਾ ਪੰਜਾਬੀ 'ਚ।
ਹਾਂਜੀ ਹਾਂਜੀ।
ਇਹ ਤੋਂ ਬਾਅਦ ਮੈਂ ਦੁਬਾਰਾ ਇਦਾਂ ਨਹੀਂ ਬੋਲਣਾ।
ਨਹੀਂ ਸਰ।
ਫਿਰ ਜਿਹੜਾ ਮੇਰੀ ਸੁਣ ਲਾ, ਜਿਹੜੀ ਫਿਰ ਕਾਰਵਾਈ ਨਾ ਮੈਂ ਉਸ ਤੋਂ ਵੀ ਜ਼ਿਆਦਾ ਸਖਤ ਚੱਲੂਗਾ। ਤੁਸੀਂ ਆਸੇ-ਪਾਸੇ ਲੋਕਾਂ ਦਾ ਜੀਣਾ ਮੁਹਾਲ ਕੀਤਾ ਪਿਆ ਤੁਸੀਂ।
ਨਹੀਂ, ਐਵੇਂ ਦਾ ਤਾਂ ਕੁਝ ਨਹੀਂ।
ਜਿਹੜੀ ਮੈਂ ਕਹੀ ਨਹੀਂ ਕਹਿੰਦਾ, ਮੇਰੇ ਕੋਲ 49 ਪਿੰਡ ਨੇ, ਮੈਨੂੰ ਹਰ ਇੱਕ ਪਿੰਡ 'ਚ ਪਤਾ ਕਿੱਥੇ ਕਿੱਥੇ ਕੀ ਕੀ ਹੋਣ ਡਿਆ।
ਮੈਂ ਬਿਊਟੀ ਪਾਰਲਰ ਦਾ ਕੰਮ ਕਰਦੀ ਹਾਂ।
ਕੋਈ ਮੈਂ ਜਿਹੜੀ ਤੈਨੂੰ ਗੱਲ ਕਹਿੰਦਾ, ਕੋਈ ਮਾਫੀ ਦਾ ਖਾਨਾ ਨਹੀਂ ਹੋਣਾ।
ਠੀਕ ਹੈ ਸਰ।
ਜਿਹੜਾ ਸਰਪੰਚ ਸਾਹਿਬ ਹੋ ਗਿਆ, ਮੇਰੇ ਨੂੰ ਦੱਸ ਦੇ, ਠੀਕ ਹੈ?
ਠੀਕ ਹੈ ਜੀ।
ਕੋਈ ਵੀ ਮੈਨੂੰ ਕਿਸੇ ਬੰਦੇ ਨੇ ਕਹਿ ਦਿੱਤਾ ਅੱਜ ਤੋਂ ਬਾਅਦ, ਜਾਂ ਤਾਂ ਇਹ ਘਰ ਛੱਡ ਜਾਓ, ਪਿੰਡ ਛੱਡ ਜਾਓ, ਜਾਂ ਸੁਧਰ ਜਾਓ, ਦੋ ਗੱਲਾਂ ਨੇ। ਮੈਂ ਜਿਹੜੀ ਗੱਲ ਕਹਿ ਰਿਹਾ, ਜਾਂ ਤਾਂ ਘਰ ਛੱਡ ਜਾਓ, ਇਹ ਛੱਡ ਦਿਓ, ਜੂ ਛੱਡ ਜਾਓ, ਕਿਤੇ ਹੋਰ ਚਲ ਜਾਓ। ਬਹੁਤ ਦੁਖੀ ਨੇ ਲੋਕ ਆਣ ਕੇ 5:30 ਨੇ ਮੇਰੇ ਕੋਲੇ ਹੋਰ ਵੀ ਪਿੰਡ 'ਚ ਮੈਂ ਗਿਆ ਨਹੀਂ।
ਸਾਡੇ ਗਿਆ ਮਗਰੋਂ ਇਹ ਨਹੀਂ ਵੀ ਕਿਸੇ ਨੂੰ ਮਾੜਾ ਚੰਗਾ ਬੋਲਣਾ।
ਜੇ ਬੋਲ ਵੀ ਕਿਸੇ ਨੇ ਇਹਦੀ ਵੀਡੀਓ ਬਣਾਉਣੀ ਹੈ ਕਾਕਾ, ਜੇ ਕੁਝ ਵੀ ਬੋਲੀ ਨਾ, ਇੱਕ ਲਫ਼ਜ਼ ਉੱਚਾ ਬੋਲ ਗਈ, ਇਹਦੀ ਵੀਡੀਓ ਬਣਾ ਲਈ, ਫਿਰ ਮੈਂ ਦੱਸੂਗਾ।
ਉਧਰੋਂ ਬਹੁਤ ਸ਼ਿਕਾਇਤਾਂ ਆਈਆਂ ਨੇ, ਉਧਰਲੇ ਪਾਸੇ ਘਰਾਂ ਦੇ ਬੱਚਿਆਂ ਨੂੰ ਪੈਂਦਾ ਹੋ ਜਿਹਾ ਜਾਨਵਰ ਆਪਾਂ ਰੱਖਣਾ ਕਾਹਤੇ?
ਵੀਰ ਜੀ, ਅੰਦਰ ਹੀ ਹੁੰਦਾ ਕੁੱਤਾ ਤਾਂ।
ਮੈਂ ਜਿਹੜੀ ਗੱਲ ਕਹਿਤੀ ਹੈ, ਕੁਝ ਨਹੀਂ ਹੈਗਾ, ਇਹ ਪਿੰਡ ਦਾ ਮੁਖੀਆ ਹੈ।
ਨਹੀਂ, ਹਾਂਜੀ, ਪਤਾ ਹੀ ਸਰ।
ਠੀਕ ਹੈ ਨਾ? ਫਿਰ ਕਿੰਨਾ ਦੁਖੀ ਹੋਊਗਾ ਜਿਹੜੇ ਇਹਨਾਂ ਤੇ ਇਕੱਠੇ ਕਰਕੇ ਬੁਲਾਇਆ ਸਾਨੂੰ।
ਸਰ, ਏਦਾਂ ਹੀ ਤਾਂ ਹੁਣ ਤਾਂ ਵੀਰ ਜੀ ਕੁੱਤਾ ਨੂੰ ਤਾਂ ਅੰਦਰ ਹੀ ਰੱਖਦੇ, ਉਹਦਾ ਕੋਲ ਆਥਣ।
ਜਿਹੜੀ ਕੁੱਤੇ ਦੀ ਛੱਡ, ਜਿਹੜਾ ਮੈਂ ਨਸ਼ੇ ਵਾਲੀ ਦੀ ਗੱਲ ਕਰ ਰਿਹਾ ਮੈਂ।
ਨਹੀਂ, ਉਹ ਤਾਂ ਕਰਦੇ।
ਜੇ ਆ ਗਿਆ, ਮੈਂ ਤੈਨੂੰ ਦੱਸਤਾ ਜਿਹੜੀ ਮੈਨੂੰ ਮੇਰੀ ਸੁਣ ਲੈ ਗੱਲ, ਕਹਿੰਦਾ ਨਹੀਂ 10 ਮਿੰਟ ਲਾਤੇ ਖੋਲਣ ਨੂੰ ਦਰਵਾਜ਼ਾ।
ਉਹ ਮੈਂ ਕੰਮ ਕਰਨ ਗਈ ਹੋਈ ਸੀ ਕਿਸੇ ਦੇ ਘਰੇ।
ਇਹਨਾਂ ਬੋਲੇ ਤਾਂ ਹੈਗੇ ਜੋ ਕਿ ਖੋਲਦੇ।
ਕੋਈ ਵੀ ਕਿਸੇ ਤਰ੍ਹਾਂ ਦੀ ਕਾਕਾ ਤੁਹਾਡੇ ਗੁਆਂਢ 'ਚ ਨੇ ਜੇ ਬੋਲੇ ਤੁਹਾਨੂੰ ਕੋਈ ਇਦਾਂ ਦੀ ਗੱਲਬਾਤ, ਜਿਹੜਾ ਗਲਤ ਰੋਕਣਾ ਤੁਸੀਂ, ਠੀਕ ਹੈ?
ਨਹੀਂ, ਮੇਰਾ ਗੇਟ ਹੀ ਨਹੀਂ।
ਆਸ ਗੁਆਂਢ 'ਚ ਗੰਦ ਨਹੀਂ ਬਣ ਦੇਣਾ, ਠੀਕ ਹੈ?
ਗੇਟ ਹੀ।
ਤਕੜੇ ਬਣੋ, ਆਪ ਸਿਪਾਹੀ ਬਣੋ, ਠੀਕ ਹੈ? ਕੋਈ ਐਡਾ ਵੱਡਾ ਨਹੀਂ ਕੋਈ ਜਿਹੜਾ ਰੱਬ ਹੈਗਾ ਕੋਈ ਵੀ ਜਿਹੜਾ ਤੁਹਾਡੇ ਵਿਚਾਰਿਆਂ ਨੂੰ ਅੰਦਰੋਂ ਬਾਹਰ ਨਿਕਲਣ ਨੂੰ ਹਾਲ ਕੀਤਾ ਪਿਆ। ਉਹ ਕਹਿੰਦੇ ਅਸੀਂ ਦਰਵਾਜ਼ਾ ਖੋਲ ਕੇ ਬਾਹਰ ਨਹੀਂ ਨਿਕਲਦੇ ਸ਼ਰਮ ਦੇ ਮਾਰੇ, ਨਾ ਸਾਡੀ ਕੋਈ ਧੀ ਭੈਣ ਨਿਕਲੇ ਬਾਹਰ। ਆ ਵੀ ਹੈਗੀ ਕੁੜੀ ਵਿਚਾਰੀਆਂ ਤਾਂ ਇੱਧਰ ਨਹੀਂ ਚੱਲ ਗਏ। ਬਿਲਕੁਲ ਟੋਲਰੈਂਟ ਨਹੀਂ ਹੋਊਗਾ ਇਹ ਚੀਜ਼, ਠੀਕ ਹੈ?
ਨਹੀਂ ਸਰ, ਐਵੇਂ ਦਾ ਤਾਂ।
ਮੈਂ ਜਿਹੜੀ ਗੱਲ ਕਹੀ ਆ, ਹੁਣ ਚੱਲਿਆ।